ਹਾਂਜੀ, ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈਗਾ। ਹਰ ਇੱਕ ਘਰ ਦੇ ਵਿੱਚ ਮਠਿਆਈ ਹੈ ਜਿਹੜੀ ਖਾਧੀ ਜਾਂਦੀ ਹੈ। ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਮਠਿਆਈ ਦੀ ਜ਼ਰੂਰਤ ਪੈਂਦੀ ਹੈ, ਜਿਹੜੀ ਕਿ ਆਪਾਂ ਬਾਜ਼ਾਰਾਂ ਵਿੱਚੋਂ ਲੈ ਕੇ ਆਉਂਦੇ ਹਾਂ। ਉਹ ਮਠਿਆਈ ਹੈ ਮਿਲਾਵਟ ਵਾਲੀ ਹੁੰਦੀ ਹੈ ਜਦੋਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਤੇ ਨਾ ਕੋਈ ਸਾਫ਼ ਸਫਾਈ ਹੁੰਦੀ ਹੈ। ਤੇ ਉਹ ਮਠਿਆਈ ਅੱਜ ਆਪਾਂ ਘਰ ਦੇ ਵਿੱਚ ਹੀ ਤਿਆਰ ਕਰਾਂਗੇ ਤੇ ਕੋਈ ਪਹਿਚਾਣ ਵੀ ਨਹੀਂ ਸਕੂਗਾ ਕਿ ਇਹ ਮਠਿਆਈ ਤੁਸੀਂ ਘਰ ਵਿੱਚ ਹੀ ਤਿਆਰ ਕੀਤੀ ਹੈ। ਹਲਵਾਈ ਨਾਲੋਂ ਸੌ ਗੁਣਾ ਵਧੀਆ ਮਠਿਆਈ ਬਣ ਕੇ ਤਿਆਰ ਹੋਊਗੀ ਤੇ ਕੋਈ ਬਾਹਲਾ ਖਰਚਾ ਵੀ ਨਹੀਂ ਹੋਣਾ ਤੇ ਜ਼ਿਆਦਾ ਟਾਈਮ ਵੇਸਟ ਵੀ ਨਹੀਂ ਹੋਣਾ। ਦਸ ਮਿੰਟਾਂ ਦੇ ਵਿੱਚ ਇਹ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਆਜੋ ਫਿਰ ਹੁਣ ਆਪਾਂ ਇਹ ਮਠਿਆਈ ਤਿਆਰ ਕਰ ਲੈਂਦੇ ਹਾਂ। ਹੁਣ ਆਪਾਂ ਗੈਸ ਤੇ ਫਰਾਈ ਪੈਨ ਰੱਖ ਲਿਆ ਗਾ। ਤੇ ਫਰਾਈ ਪੈਨ ਤੁਸੀਂ ਕਾਸੇ ਦਾ ਵੀ ਲੈ ਸਕਦੇ ਆ, ਤੇ ਐਲੂਮੀਨੀਅਮ ਦਾ ਹੋਵੇ, ਸਟੀਲ ਦਾ ਹੋਵੇ ਜਾਂ ਨੌਨ ਸਟਿਕ ਹੋਵੇ, ਕੋਈ ਵੀ ਲੈ ਸਕਦੇ ਆ, ਇਹਦਾ ਕੋਈ ਚੱਕਰ ਨਹੀਂ। ਤੇ ਆਪਾਂ ਇੱਕ ਵੱਡਾ ਚਮਚਾ ਜਿਹੜਾ ਦੇਸੀ ਘਿਓ ਦਾ ਪਾ ਲਿਆ। ਜੇ ਤੁਸੀਂ ਛੋਟਾ ਚਮਚ ਪਾਉਂਦੇ ਆ ਤਾਂ ਦੋ ਚਮਚ ਪਾ ਲਓ, ਤੇ ਜੇ ਵੱਡਾ ਪਾਉਂਦੇ ਆ ਤਾਂ ਇਸ ਤਰ੍ਹਾਂ ਦਾ ਤਾਂ ਇੱਕ ਚਮਚ ਪਾ ਲਓ ਇਹਦੇ ਵਿੱਚ। ਤੇ ਹੁਣ ਆਪਾਂ ਇਸ ਤਰ੍ਹਾਂ ਦੀ ਜਾਂ ਤਾਂ ਤੁਸੀਂ ਕਟੋਰੀ ਕੋਈ ਮੇਜਰਮੈਂਟ ਕਰ ਲਓ ਤੇ ਜਾਂ ਕੋਈ ਤੁਸੀਂ ਕੱਪ ਲੈ ਲਓ, ਉਸ ਤਰ੍ਹਾਂ ਦੇ ਨਾਲ ਤੁਸੀਂ ਇਹ ਆਪਣਾ ਨਾਰੀਅਲ ਦਾ ਬੂਰਾ ਜਿਹੜਾ ਉਹ ਲੈ ਲੈਣਾ, ਮਿਣ ਲੈਣਾ ਉਹਦੇ ਨਾਲ। ਹੁਣ ਆਪਾਂ ਦੋ ਕਟੋਰੀਆਂ ਨਾਰੀਅਲ ਦਾ ਬੂਰਾ ਲੈ ਲਿਆ। ਨਾਰੀਅਲ ਦਾ ਬੂਰਾ ਕਿਸੇ ਵੀ ਤੁਸੀਂ ਕਰਿਆਨਾ ਸਟੋਰ ਦੇ ਉੱਤੋਂ ਲੈ ਸਕਦੇ ਆ। ਗੈਸ ਤੇਜ਼ ਨਹੀਂ ਕਰਨੀ ਗੀ, ਮੀਡੀਅਮ ਜੀ ਕਰਕੇ ਰੋਸਟਡ ਕਰਾਂਗੇ। ਇਸ ਤਰ੍ਹਾਂ ਹਿਲਾਉਂਦੇ ਰਹਿਣਾਗਾ, ਜਲ ਨਾ ਜਾਵੇ। ਆਪਾਂ ਬਸ ਹਲਕਾ ਜਿਹਾ ਸਮੈਲ ਆਉਣ ਤੱਕ ਆਪਾਂ ਇਹਨੂੰ ਭੁੰਨਣਾਗਾ, ਜ਼ਿਆਦਾ ਤੇਜ਼ ਨਹੀਂ ਭੁੰਨਣਾਗਾ, ਜ਼ਿਆਦਾ ਲਾਲ ਨਹੀਂ ਕਰਨਾ, ਜ਼ਿਆਦਾ ਬਰਾਊਨ ਨਹੀਂ ਕਰਨਾ, ਥੋੜਾ ਜਿਹਾ ਹੀ ਆਪਾਂ ਭੁੰਨਣਾ ਜਿਹਦੇ ਨਾਲ ਆਪਣੀ ਸਮੈਲ ਜੀ ਆਉਣ ਲੱਗ ਜੇ ਤੇ ਇਹਦਾ ਕੱਚਾਪਨ ਜਿਹਾ ਨਿਕਲ ਜਾਵੇ। ਹੁਣ ਦੇਖ ਸਕਦੇ ਆਪਣਾ ਸਮੈਲ ਵੀ ਆਉਣ ਲੱਗ ਗਈ, ਘਿਓ ਦੀ ਸਮੈਲ ਆਉਣੀ ਜ਼ਰੂਰੀ ਹੈਗੀ। ਤੇ ਹੁਣ ਦੇਖੋ ਆਪਣਾ ਹਲਕਾ ਜਿਹਾ ਬਰਾਊਨ ਵੀ ਹੋ ਗਿਆ, ਜ਼ਿਆਦਾ ਨਹੀਂ ਆਪਾਂ ਭੁੰਨਣਾਗਾ, ਹਲਕਾ ਬਰਾਊਨ ਹੀ ਕਰਨਾਗਾ। ਆ ਦੇਖੋ ਨਾਰੀਅਲ ਦਾ ਬੂਰਾ ਸੀ ਜਿਹੜਾ, ਰੰਗ ਹੈ ਉਹਦਾ ਚੇਂਜ ਹੋ ਗਿਆ। ਹੁਣ ਆਪਾਂ ਦੁੱਧ ਐਡ ਕਰਾਂਗੇ ਇਹਦੇ ਵਿੱਚ। ਤੇ ਦੋ ਕਟੋਰੀਆਂ ਲਈਆਂ ਸੀਗੀਆਂ ਨਾਰੀਅਲ ਦੇ ਬਰਾਦੇ ਦੀਆਂ, ਤੇ ਚੌਥਾ ਹਿੱਸਾ ਆਪਾਂ ਪਾਉਣਾ, ਤੇ ਉਹਦੇ ਨਾਲ ਮੈਂ ਮੇਜਰਮੈਂਟ ਕਰ ਲਿਆ ਸੀ, ਮੈਂ ਕੱਪ ਦੇ ਵਿੱਚ ਪਾ ਲਿਆ। ਪੌਣਾ ਕੁ ਕੱਪ ਆਪਾਂ ਦੁੱਧ ਦਾ ਪਾ ਲੈਣਾ। ਜੇ ਤੁਸੀਂ ਕਟੋਰੀ ਨਾਪੀ ਆ ਤਾਂ ਉਵੇਂ ਪੌਣੀ ਕਟੋਰੀ ਦੁੱਧ ਦੀ ਪਾ ਲੈਣੀ ਆ, ਜੇ ਕੱਪ ਨਾਪਿਆ ਤਾਂ ਪੌਣਾ ਕੱਪ ਹੀ ਦੁੱਧ ਦਾ ਪਾਉਣਾ ਗਾ। ਹੁਣ ਆਪਾਂ ਚੀਨੀ ਪਾਵਾਂਗੇ, ਚੌਥਾ ਹਿੱਸਾ ਹੀ ਆਪਾਂ ਚੀਨੀ ਪਾਉਣੀ ਹੈ। ਜਿੰਨਾ ਆਪਾਂ ਦੁੱਧ ਪਾਇਆ ਉਨੀ ਹੀ ਚੀਨੀ ਪਊਗੀ। ਜੇ ਤੁਸੀਂ ਚੀਨੀ ਨਹੀਂ ਪਸੰਦ ਕਰਦੇ ਪਾਉਣਾ ਤਾਂ ਇਹਦੀ ਥਾਂ ਤੇ ਆਪਾਂ ਮਿਸਰੀ ਪੀਸ ਕੇ ਮਿਸਰੀ ਵੀ ਪਾ ਸਕਦੇ ਹਾਂ, ਤੇ ਜੇ ਮਿਸਰੀ ਨਹੀਂ ਪਾਉਣੀ ਤਾਂ ਆਪਾਂ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹਾਂ। ਉਨੀ ਸ਼ੱਕਰ ਪਾ ਲਓ ਤੁਸੀਂ। ਸ਼ੱਕਰ ਨਾਲ ਕੀ ਹੁੰਦਾ, ਬਸ ਇਕੱਲਾ ਰੰਗ ਥੋੜਾ ਜਿਹਾ ਚੇਂਜ ਹੋ ਜਾਊਗਾ। ਜੇ ਤੁਸੀਂ ਰੰਗ ਨਹੀਂ ਚੇਂਜ ਕਰਨਾ ਚਾਹੁੰਦੇ, ਜਮਾ ਚਿੱਟੇ ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਫਿਰ ਚੀਨੀ ਵੀ ਪਾ ਲਓ। ਹੁਣ ਆਪਾਂ ਚੀਨੀ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਘੁਲ ਮਿਲ ਜਾਣ ਦੇਵਾਂਗੇ।
ਹੁਣ ਆਪਣੀ ਚੀਨੀ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਹੁਣ ਆਪਾਂ ਅੱਧੀ ਕੌਲੀ ਮਿਲਕ ਪਾਊਡਰ ਦੀ ਲਵਾਂਗੇ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਲਾਇਚੀਆਂ ਜਿਹੜੀਆਂ ਕੁੱਟ ਕੇ ਰੱਖ ਲਈਆਂ ਸੀ, ਉਹਨਾਂ ਦਾ ਪਾਊਡਰ ਬਣਾ ਲਿਆ ਸੀਗਾ ਤੇ ਉਹ ਵੀ ਆਪਾਂ ਪਾ ਦੇਵਾਂਗੇ। ਉਹਦੀ ਸਮੈਲ ਇਲਾਇਚੀ ਦੀ ਵਧੀਆ ਆਉਂਦੀ ਆ। ਮੇਜਰਮੈਂਟ ਦਾ ਧਿਆਨ ਰੱਖਣਾ ਤੁਸੀਂ, ਜੇ ਤੁਸੀਂ ਵੱਧ ਬਣਾਉਣੇ ਆ, ਜਿਵੇਂ ਆਪਾਂ ਦੋ ਕੌਲੀਆਂ ਪਾਈਆਂ ਗੀਆਂ ਨਾਰੀਅਲ ਬਰਾਦੇ ਦੀਆਂ ਦੋ ਕੌਲੀਆਂ ਪਾਈਆਂ, ਤੁਸੀਂ ਚਾਰ ਦਾ ਵੀ ਬਣਾ ਸਕਦੇ ਆ। ਉਸ ਤਰ੍ਹਾਂ ਤੁਸੀਂ ਆਪਣੀ ਸਾਰੀਆਂ ਚੀਜ਼ਾਂ ਨੂੰ ਵਧਾ ਲਓ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਫੂਡ ਕਲਰ ਪਾਵਾਂਗੇ, ਥੋੜਾ ਜਿਹਾ ਪਾਉਣਾਗਾ। ਕਲਰ ਤੁਸੀਂ ਕੋਈ ਵੀ ਪਾ ਸਕਦੇ ਆ, ਪੀਲਾ ਵੀ ਪਾ ਸਕਦੇ ਆ, ਹਰਾ ਵੀ ਪਾ ਸਕਦੇ ਆ ਤੇ ਕੋਈ ਮਰਜ਼ੀ ਕਲਰ ਪਾ ਲਓ। ਜੇ ਕਲਰ ਤੁਸੀਂ ਨਹੀਂ ਵੀ ਪਾਉਣਾ ਤਾਂ ਤੁਸੀਂ ਉਸੇ ਤਰ੍ਹਾਂ ਚਿੱਟੀਆਂ ਵੀ ਬਣਾ ਸਕਦੇ ਆ। ਤੇ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਪਾਇਆ ਤੇ ਤੁਸੀਂ ਮਾਵਾ ਵੀ ਪਾ ਸਕਦੇ ਆ, ਜਿਵੇਂ ਖੋਇਆ ਵਗੈਰਾ, ਖੋਆ ਵੀ ਪਾ ਸਕਦੇ ਆ, ਪਰ ਖੋਆ ਘਰੇ ਕੱਢਣਾ ਔਖਾ ਹੋ ਜਾਂਦਾ ਤੇ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਣਾ ਉਹਦਾ ਪਤਾ ਨਹੀਂ ਲੱਗਦਾ, ਕਈ ਵਾਰੀ ਮਿਲਾਵਟ ਵਾਲਾ ਖੋਆ ਹੁੰਦਾ, ਵਧੀਆ ਨਹੀਂ ਹੁੰਦਾ ਉਹਦਾ ਟੇਸਟ। ਇਸ ਦੇ ਨਾਲੋਂ ਤਾਂ ਆਪਾਂ ਸੁੱਕਾ ਦੁੱਧ ਹੀ ਪਾ ਲਓ, ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਗਾ। ਦੋ ਤਿੰਨ ਮਿੰਟ ਆਪਾਂ ਪਕਾਵਾਂਗੇ ਸਿਮ ਦੇ ਉੱਤੇ। ਲਓ ਜੀ, ਹੁਣ ਆਪਣੀ ਮਠਿਆਈ ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਠੰਡੀ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਤੁਸੀਂ ਜੇ ਲੱਡੂ ਬਣਾਉਣੇ ਲੱਡੂ ਬਣਾ ਲਓ, ਜੇ ਤੁਸੀਂ ਬਰਫੀ ਸਟਾਈਲ 'ਚ ਕੱਟਣਾ ਬਰਫੀ ਸਟਾਈਲ 'ਚ ਵੀ ਕੱਟ ਲੈਂਦੇ ਆ। ਤੇ ਆਪਾਂ ਇਹਨੂੰ ਚਮਚਮ ਸਟਾਈਲ ਦੇ ਵਿੱਚ ਬਣਾਵਾਂਗੇ। ਫੂਡ ਕਲਰ ਮੈਂ ਥੋੜਾ ਜਿਹਾ ਹੋਰ ਐਡ ਕੀਤਾ ਕਿਉਂਕਿ ਉਹ ਥੋੜ੍ਹੀਆਂ ਜਿਹੀਆਂ ਫਿੱਕੀਆਂ ਜਿਹੀਆਂ ਲੱਗ ਰਹੀਆਂ ਸੀ ਤੇ ਕਰ ਲਿਆ, ਇਹਦੇ ਨਾਲ ਇੰਨੀਆਂ ਕੁ ਸੋਹਣੀਆਂ ਬਣ ਗਈਆਂ। ਜੇ ਤੁਸੀਂ ਫੂਡ ਕਲਰ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਬਿਨਾਂ ਫੂਡ ਕਲਰ ਤੋਂ ਵੀ ਰੱਖ ਸਕਦੇ ਹੋ, ਚਿੱਟੀਆਂ ਵੀ ਰੱਖ ਲਓ। ਹੁਣ ਆਪਣੀ ਮਠਿਆਈ ਹੈ ਜਿਹੜੀ ਬਣਨ ਲਈ ਬਿਲਕੁਲ ਤਿਆਰ ਹੈ, ਠੰਡੇ ਹੋ ਚੁੱਕੇ ਆ। ਹੁਣ ਆਪਾਂ ਇਹਨੂੰ ਕੋਈ ਵੀ ਸ਼ੇਪ ਦੇ ਲਓ, ਲੱਡੂ ਬਣਾ ਲਓ ਜਾਂ ਤੁਸੀਂ ਬਰਫੀ ਬਣਾ ਲਓ। ਤੇ ਆਪਾਂ ਹੁਣ ਇਹਨੂੰ ਚਮਚਮ ਦੀ ਸ਼ੇਪ ਜੀ ਦੇਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਹੁਣ ਆਪਾਂ ਨਾਰੀਅਲ ਦੇ ਬਰਾਦੇ ਦੇ ਨਾਲ ਹੀ ਆਪਾਂ ਇਹਨੂੰ ਗਾਰਨਿਸ਼ ਕਰਕੇ ਇਸ ਤਰ੍ਹਾਂ ਹੀ ਰੱਖ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੀ ਮਠਿਆਈ ਤਿਆਰ ਕਰ ਲਵਾਂਗੇ। ਦੇਖੋ ਜੀ, ਆਪਣੀ ਮਠਿਆਈ ਜਿਹੜੀ ਬਣ ਕੇ ਤਿਆਰ ਹੋ ਗਈ, ਬਹੁਤ ਹੀ ਸਵਾਦਿਸ਼ਟ ਬਣੀ ਆ, ਬਹੁਤ ਹੀ ਘੱਟ ਟਾਈਮ ਦੇ ਵਿੱਚ, ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਤੇ ਹਲਵਾਈ ਨਾਲੋਂ ਕਿਤੇ ਜ਼ਿਆਦਾ ਵਧੀਆ ਆਪਣੀ ਮਠਿਆਈ ਜਿਹੜੀ ਬਣ ਕੇ ਤਿਆਰ ਹੋਈ ਹੈ। ਕੋਈ ਮਿਲਾਵਟ ਵੀ ਨਹੀਂ, ਆਪਣੇ ਘਰ ਦੀਆਂ ਚੀਜ਼ਾਂ ਸਾਰੀਆਂ ਲਈਆਂ। ਇਸ ਤਰ੍ਹਾਂ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖੋ ਤੇ ਨਾਲੇ ਮੈਨੂੰ ਵੀ ਕਮੈਂਟ ਬਾਕਸ ਦੇ ਵਿੱਚ ਲਿਖੋ ਕਿ ਮੇਰੀ ਮਠਿਆਈ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਜੇ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਹਾਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।